ਜੀ ਮੈਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾਇਆ ਢੋਕਲਾ। ਇਹ ਦੇਖੋ ਜੀ, ਕਿੰਨਾ ਸਪੰਚੀ ਸਪੰਚੀ ਬਣਿਆ, ਤੁਸੀਂ ਦੇਖ ਹੀ ਸਕਦੇ ਹੋ। ਇਹ ਦੇਖੋ ਜੀ, ਜਾਲੀਦਾਰ ਢੋਕਲਾ ਬਿਲਕੁਲ ਔਰ ਬਹੁਤ ਹੀ ਮਜ਼ੇ ਵਾਲਾ ਬਣਿਆ। ਬੱਚਿਆਂ ਨੂੰ ਬਾਜ਼ਾਰ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰਵਾਓ ਔਰ ਘਰ ਹੀ ਬੱਚਿਆਂ ਨੂੰ ਵੰਨ ਸੁਵੰਨੀਆਂ ਚੀਜ਼ਾਂ ਬਣਾ ਬਣਾ ਕੇ ਖਿਲਾਓ, ਤਾਂ ਕਿ ਬੱਚੇ ਵੀ ਖੁਸ਼ ਤੇ ਤੁਸੀਂ ਵੀ ਖੁਸ਼ ਹੋ। ਸਾਨੂੰ ਡਾਕਟਰਾਂ ਕੋਲ ਵੀ ਜਾਣ ਦੀ ਜ਼ਰੂਰਤ ਨਾ ਪਵੇ, ਕਿਉਂਕਿ ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਪਸੰਦ ਨੇ। ਤੇ ਤੁਸੀਂ ਇੱਕ ਵਾਰੀ ਮੇਰੀ ਰੈਸਪੀ ਦੇ ਮੁਤਾਬਿਕ ਜ਼ਰੂਰ ਬਣਾ ਕੇ ਦੇਖਣਾ। ਬਿਲਕੁਲ ਸਿੰਪਲ ਵੇ ਨਾਲ ਬਣਾਇਆ ਔਰ ਤੁਹਾਨੂੰ ਪਤਾ ਹੀ ਹੈ ਕਿ ਮੇਰਾ, ਇਹ ਦੇਖੋ ਕਿੰਨੀ ਸੋਹਣੀ ਜਾਲੀ ਵਿੱਚ ਨਜ਼ਰ ਆ ਰਹੀ ਹੈ। ਬੜਾ ਮਜ਼ਾ ਆ ਰਿਹਾ ਦੇਖ ਕੇ, ਬਿਲਕੁਲ ਸੌਫਟ ਬਣਿਆ ਔਰ ਜਿਹੜਾ ਅਸੀਂ ਉੱਤੇ ਤੜਕਾ ਲਗਾਇਆ, ਹੋਰ ਵੀ ਮਜ਼ੇ ਵਾਲਾ ਬਣ ਜਾਏਗਾ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਚਲੋ ਜੀ, ਅਸੀਂ ਰੈਸਪੀ ਸਟਾਰਟ ਕਰਦੇ ਹਾਂ। ਜਿਸ ਜਿਸ ਨਾਲ ਤਰੀਕੇ ਨਾਲ ਮੈਂ ਬਣਾ ਰਹੀ ਹਾਂ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬੜੇ ਧਿਆਨ ਨਾਲ ਦੇਖੋ ਔਰ ਬਿਲਕੁਲ ਇਸੇ ਤਰ੍ਹਾਂ ਬਣਾ ਕੇ ਦੇਖਣਾ, ਬਹੁਤ ਹੀ ਮਜ਼ੇ ਵਾਲਾ ਬਣੇਗਾ, ਠੀਕ ਹੈ ਜੀ। ਚਲੋ ਜੀ, ਰੈਸਪੀ ਸਟਾਰਟ ਕਰਦੇ ਹਾਂ ਅਸੀਂ। ਹਾਂਜੀ, ਅੱਜ ਬਣਾ ਰਹੇ ਹਾਂ ਸਭ ਦੀ ਫੇਵਰੇਟ ਰੈਸਪੀ ਢੋਕਲਾ, ਜੋ ਕਿ ਬੱਚੇ ਬਹੁਤ ਹੀ ਪਸੰਦ ਕਰਦੇ ਨੇ। ਬੱਚਿਆਂ ਨੂੰ ਇੰਨੀ ਵਧੀਆ ਲੱਗਦਾ ਨਾ ਢੋਕਲਾ। ਇੱਕ ਮਨਚੂਰੀਅਨ ਹੋ ਗਿਆ, ਢੋਕਲਾ ਹੋ ਗਿਆ, ਪੀਜ਼ਾ ਹੋ ਗਿਆ, ਬੱਚੇ ਬਾਹਰੋਂ ਮੰਗਵਾ ਮੰਗਵਾ ਕੇ ਵੀ ਖਾਂਦੇ ਨੇ। ਬਟ ਅੱਜ ਕੱਲ੍ਹ ਤਕਰੀਬਨ ਜਿਹੜੇ ਮਾਵਾਂ ਹੁੰਦੀਆਂ ਨੇ, ਮੰਮੀਆਂ ਹੁੰਦੀਆਂ ਨੇ, ਉਹ ਘਰ ਹੀ ਬਣਾ ਬਣਾ ਕੇ ਬੱਚਿਆਂ ਨੂੰ ਖਵਾ ਰਹੀਆਂ ਨੇ, ਕਿਉਂਕਿ ਹੈਲਦੀ ਫੂਡ ਚਾਹੀਦਾ ਬੱਚਿਆਂ ਵਾਸਤੇ। ਔਰ ਅਸੀਂ ਅੱਜ ਬਣਾਵਾਂਗੇ ਢੋਕਲਾ ਘਰ ਵਿੱਚ, ਠੀਕ ਹੈ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਢੋਕਲਾ ਬਣਾਉਣਾ। ਹਾਂਜੀ, ਅਸੀਂ ਪਹਿਲੇ ਲਵਾਂਗੇ ਡੇਢ ਕਟੋਰੀ ਵੇਸਣ ਦੀ। ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ, ਜ਼ਿਆਦਾ ਬਣਾਉਣਾ, ਘੱਟ ਬਣਾਉਣਾ, ਵੱਧ ਬਣਾਉਣਾ, ਉਹ ਤੁਹਾਡੇ ਤੇ ਡਿਪੈਂਡ ਹੈ। ਮੈਂ ਡੇਢ ਕਟੋਰੀ ਲੈ ਰਹੀ ਹਾਂ ਔਰ ਤੁਸੀਂ ਆਪਣੀ ਫੈਮਿਲੀ ਦੇ ਮੁਤਾਬਿਕ ਦੇਖਣਾ ਕਿ ਜ਼ਿਆਦਾ ਬਣਾਉਣਾ ਤੇ ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ, ਠੀਕ ਹੈ। ਹੁਣ ਇਹਦੇ ਤੇ ਘੱਟ ਤੋਂ ਘੱਟ ਅਸੀਂ ਇੱਕ ਕਟੋਰੀ ਦਹੀਂ ਪਾਵਾਂਗੇ ਨਾਲ, ਕਿਉਂਕਿ ਦਹੀਂ ਜਿੰਨਾ ਜ਼ਿਆਦਾ ਪਏਗਾ ਉਹਦੇ 'ਚ ਉਨਾ ਹੀ ਵਧੀਆ ਬਣੇਗਾ। ਇੱਕ ਕਟੋਰੀ ਅਸੀਂ ਦਹੀਂ ਪਾਵਾਂਗੇ ਵਿੱਚ। ਕੋਸ਼ਿਸ਼ ਕਰਿਆ ਕਰੋ ਕਿ ਖੱਟਾ ਦਹੀਂ ਹੋਵੇ, ਖੱਟੇ ਦਹੀਂ ਨਾਲ ਬਹੁਤ ਹੀ ਵਧੀਆ ਬਣਦਾ ਹੈ। ਮੈਂ ਪਹਿਲੇ ਪਿਛਲਾ ਦਹੀਂ ਯੂਜ਼ ਕਰ ਰਹੀ ਸੀ ਕੱਲ੍ਹ ਪਰਸੋਂ ਵਾਲਾ, ਤੇ ਹੁਣ ਥੋੜ੍ਹਾ ਜਿਹਾ ਮੈਂ ਮਿਕਸ ਕੀਤਾ ਤਾਜ਼ਾ ਦਹੀਂ, ਠੀਕ ਹੈ ਜੀ। ਅਸੀਂ ਇਹ ਵੀ ਵਿੱਚ ਹੀ ਪਲਟ ਦੇਵਾਂਗੇ। ਹੁਣ ਅਸੀਂ ਸਭ ਤੋਂ ਪਹਿਲੇ ਕੀ ਲੈਣਾ, ਹਲਕਾ ਜਿਹਾ ਨਮਕ ਪਾਣਾ, ਜ਼ਿਆਦਾ ਨਹੀਂ ਪਾਣਾ ਨਮਕ। ਇਹ ਦੇਖੋ ਜੀ, ਇੰਜਾ ਪਿੰਚ ਜਿਹਾ ਪਾਣਾ ਵੇ, ਜ਼ਿਆਦਾ ਨਹੀਂ ਪਾਣਾ ਨਮਕ। ਔਰ ਘੱਟ ਤੋਂ ਘੱਟ ਇੱਕ ਚਮਚ ਅਸੀਂ ਚੀਨੀ ਪਾਵਾਂਗੇ, ਕਈ ਜ਼ਿਆਦਾ ਪਾਉਂਦੇ ਨੇ, ਆਪਣੀ ਮਰਜ਼ੀ ਤੇ ਡਿਪੈਂਡ ਹੈ। ਇਹਦੇ ਨਾਲ ਕੀ ਹੁੰਦਾ ਕਿ ਦੋਨੋਂ ਚੀਜ਼ਾਂ ਮਿਕਸ ਹੋ ਕੇ ਬਹੁਤ ਹੀ ਵਧੀਆ ਬਣ ਜਾਂਦਾ ਇਹਨਾਂ ਦਾ ਟੇਸਟ। ਤੇ ਹੁਣ ਅਸੀਂ ਪਾਵਾਂਗੇ ਹਲਦੀ।
ਹਲਦੀ ਪਾਣੀ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਹੀ ਕਲਰ ਆਉਂਦਾ। ਤੇ ਜਿਹੜਾ ਅਸੀਂ ਬੇਕਿੰਗ ਸੋਡਾ ਜਾਂ ਇਨੋ ਪਾਣੀ ਹੈ, ਉਹ ਅਸੀਂ ਬਾਅਦ ਵਿੱਚ ਪਾਵਾਂਗੇ, ਅਜੇ ਨਹੀਂ ਪਾਣਾ, ਕਿਉਂਕਿ ਅਸੀਂ ਪਹਿਲੇ ਅਸੀਂ ਸਟੀਮਰ ਤਿਆਰ ਕਰਾਂਗੇ। ਤੇ ਇਹਨੂੰ ਅਸੀਂ ਘੱਟ ਤੋਂ ਘੱਟ ਦਸ ਮਿੰਟ ਵਾਸਤੇ ਰੈਸਟ ਤੇ ਰੱਖ ਦਵਾਂਗੇ। ਅੱਛੀ ਤਰ੍ਹਾਂ ਪਹਿਲੇ ਮਿਕਸ ਕਰਾਂਗੇ। ਵਿੱਚ ਪਾਣੀ ਪਾਉਣ ਦੀ ਜ਼ਰੂਰਤ ਪੈਣੀ ਹੈ ਸਾਨੂੰ। ਇੱਕੋ ਵਾਰੀ ਨਹੀਂ ਪਾਣੀ ਪਾਣਾ, ਥੋੜਾ ਥੋੜਾ ਪਾ ਕੇ ਦੇਖਣਾ, ਜਿੰਨਾ ਜ਼ਰੂਰਤ ਪਏਗਾ ਉਨਾ ਤੁਸੀਂ ਪਾਣੀ ਵਿੱਚ ਪਾ ਸਕਦੇ ਹੋ, ਠੀਕ ਹੈ? ਕਿਉਂਕਿ ਘੋਲ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਹਾਰਡ ਵੀ ਨਹੀਂ ਹੋਣਾ ਚਾਹੀਦਾ, ਨਾਰਮਲ ਹੋਣਾ ਚਾਹੀਦਾ ਘੋਲ ਸਾਡਾ। ਇਹਨੂੰ ਅੱਛੀ ਤਰ੍ਹਾਂ ਅਸੀਂ ਮੈਸ਼ ਕਰਾਂਗੇ, ਮਿਕਸ ਕਰਾਂਗੇ ਤੇ ਫਿਰ ਇਹਨੂੰ ਛੱਡਾਂਗੇ ਅਸੀਂ ਦਸ ਮਿੰਟ ਵਾਸਤੇ। ਹੋਰ ਸਾਨੂੰ ਥੋੜਾ ਜਿਹਾ ਪਾਣੀ ਪਾਣਾ ਪਏਗਾ ਕਿਉਂਕਿ ਅਜੇ ਸਖਤ ਹੈਗਾ ਘੋਲ ਬਹੁਤ ਜ਼ਿਆਦਾ। ਅਸੀਂ ਨਾਰਮਲ ਘੋਲ ਰੱਖਣਾ। ਜਿਹੜਾ ਵੇਸਣ ਹੁੰਦਾ ਪਾਣੀ ਵੀ ਚੂਸ ਲੈਂਦਾ ਤੇ ਤੁਸੀਂ ਬਾਅਦ ਵਿੱਚ ਜ਼ਰੂਰਤ ਪਏਗੀ ਅਸੀਂ ਜ਼ਰੂਰ ਪਾਵਾਂਗੇ ਹੋਰ ਪਾਣੀ, ਠੀਕ ਹੈ ਜੀ? ਅਜੇ ਸਾਡਾ ਇਸ ਤਰ੍ਹਾਂ ਹੀ ਹੋਣਾ ਚਾਹੀਦਾ, ਜ਼ਿਆਦਾ ਅਸੀਂ ਪਤਲਾ ਨਹੀਂ ਕਰਨਾ। ਹੁਣ ਇਹਦੇ ਚੋਂ ਲੰਮਸ ਕੱਢਣ ਵਾਸਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਇਹਦੇ 'ਚ ਕੋਈ ਲੰਮਸ ਨਾ ਰਹਿ ਜਾਵੇ। ਜਿਹੜਾ ਵੇਸਣ ਸੀ ਮੇਰਾ ਛਾਨਿਆ ਹੋਇਆ ਸੀਗਾ, ਤੁਸੀਂ ਵੀ ਛਾਣ ਕੇ ਲੈਣਾ ਵੇਸਣ ਨੂੰ। ਅਗਰ ਨਹੀਂ ਵੀ ਛਾਨਣਾ, ਭੁੱਲ ਵੀ ਗਏ ਹੋ, ਤੇ ਇੰਝ ਤੁਸੀਂ ਮਿਕਸ ਕਰੋਗੇ ਤੇ ਤੁਹਾਡੇ ਜਿਹੜੀ ਢਿੱਲੀ ਢੇਲੀਆਂ ਹੁੰਦੀਆਂ ਨੇ, ਉਹ ਅੱਛੀ ਤਰ੍ਹਾਂ ਆਪਣੇ ਆਪ ਹੀ ਮਿਕਸ ਹੋ ਜਾਂਦੀਆਂ ਨੇ, ਠੀਕ ਹੈ ਜੀ? ਹੁਣ ਅਸੀਂ ਇਹਦੇ 'ਚ ਅਜੇ ਪਾਣੀ ਨਹੀਂ ਪਾਵਾਂਗੇ, ਜੇ ਸਾਨੂੰ ਬਾਅਦ 'ਚ ਜ਼ਰੂਰਤ ਪਏਗੀ ਤੇ ਅਸੀਂ ਦੇਖ ਲਾਂਗੇ, ਬਟ ਅਸੀਂ ਘੱਟ ਤੋਂ ਘੱਟ ਇਹਨੂੰ ਦਸ ਮਿੰਟ ਵਾਸਤੇ ਇੰਝ ਹੀ ਛੱਡ ਦੇਵਾਂਗੇ। ਜਿੰਨਾ ਅਸੀਂ ਇਹਨੂੰ ਮਿਕਸ ਕਰਾਂਗੇ ਉਨਾ ਹੀ ਸਾਡਾ ਢੋਕਲਾ ਜੋ ਬਹੁਤ ਵਧੀਆ ਬਣੇਗਾ, ਠੀਕ ਹੈ ਜੀ? ਇਹ ਦੇਖੋ ਜੀ ਕਿੰਨਾ ਸੌਫਟ ਬਣ ਗਿਆ ਸਾਡਾ, ਫਲਫੀ ਫਲਫੀ ਜਿਹਾ ਬਣ ਗਿਆ। ਹੁਣੀ ਹਜੇ ਅਸੀਂ ਇਨੋ ਵੀ ਨਹੀਂ ਪਾਈ, ਨਾ ਅਸੀਂ ਬੇਕਿੰਗ ਸੋਡਾ ਪਾਇਆ, ਕਿਉਂਕਿ ਜਿਹੜਾ ਅਸੀਂ ਢੋਕਲਾ ਬਣਾਉਂਦੇ ਹਾਂ, ਜਿੰਨਾ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ ਉਨਾ ਹੀ ਸਾਡਾ ਢੋਕਲਾ ਬਹੁਤ ਸੌਫਟ ਤੇ ਸਪੰਚੀ ਬਣੇਗਾ। ਹੁਣ ਅਸੀਂ ਇਹਨੂੰ ਦਸ ਮਿੰਟ ਵਾਸਤੇ ਰੱਖ ਦਵਾਂਗੇ, ਠੀਕ ਹੈ ਜੀ? ਰੈਸਟ ਦੇਵਾਂਗੇ ਦਸ ਮਿੰਟ ਵਾਸਤੇ ਇਹਨੂੰ। ਉੱਪਰ ਢੱਕਣ ਦੇ ਦਾਂਗੇ ਤੇ ਹੁਣ ਅਸੀਂ ਉਧਰ ਸਟੀਮਰ ਵੱਲ ਜਾਵਾਂਗੇ, ਠੀਕ ਹੈ ਜੀ? ਹਾਂਜੀ, ਹੁਣ ਅਸੀਂ ਪਾਵਾਂਗੇ ਦੋ ਚਮਚ ਇਹਦੇ ਵਿੱਚ ਤੇਲ ਦੇ, ਰਿਫਾਈਨਡ ਦੇ, ਜੋ ਤੁਸੀਂ ਮਰਜ਼ੀ ਪਾ ਸਕਦੇ ਹੋ, ਠੀਕ ਹੈ ਜੀ? ਪਾਣਾ ਜ਼ਰੂਰ ਇਹਦੇ ਤੇਲ, ਕਿਉਂਕਿ ਅਗਰ ਅਸੀਂ ਤੇਲ ਨਹੀਂ ਪਾਵਾਂਗੇ ਤੇ ਇਹ ਸਾਡਾ ਜਿਹੜਾ ਚਿਪਕਿਆ ਚਿਪਕਿਆ ਜਿਹਾ ਰਹੇਗਾ, ਅੱਛਾ ਨਹੀਂ ਬਣੇਗਾ, ਤੇ ਤੇਲ ਪਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹੁਣ ਅਸੀਂ ਸਟੀਮਰ ਉੱਪਰ ਰੱਖ ਦਿੱਤਾ ਤੇ ਇਹਨੂੰ ਮਿਕਸ ਕਰ ਦਾਂਗੇ ਤੇਲ ਨੂੰ ਫਿਰ।
ਪਾਣੀ ਸਾਡਾ ਗਰਮ ਹੋਏਗਾ, ਫਿਰ ਅਸੀਂ ਇਹਦੇ 'ਚ ਇਨੋ ਪਾਣੀ ਹੈ, ਪਹਿਲੇ ਨਹੀਂ ਪਾਣੀ। ਬੇਕਿੰਗ ਸੋਡਾ ਤੇ ਇਨੋ ਅਸੀਂ ਨਾਲ ਦੀ ਨਾਲ ਪਾ ਕੇ ਤੇ ਉਨੀ ਦੇਰ ਅਸੀਂ ਜਿਹੜੇ ਬਰਤਨ ਵਿੱਚ ਅਸੀਂ ਇਹਦੇ 'ਚ ਬਣਾ ਰਹੇ ਹਾਂ ਢੋਕਲਾ, ਤੇ ਇਹਨੂੰ ਸਭ ਤੋਂ ਪਹਿਲੇ ਸਟੀਲ ਦਾ ਲੈ ਲਓ, ਕੱਚ ਦਾ ਲੈ ਲਓ ਔਰ ਸੁੱਕਾ ਲੈਣਾ ਬਿਲਕੁਲ। ਇਹਨੂੰ ਸੁਕਾ ਕੇ, ਥੋੜਾ ਜਿਹਾ ਮੈਂ ਇਹਨੂੰ ਵਾਸ਼ ਕੀਤਾ ਸੀ ਤਾਂ ਕਰਕੇ ਗਿੱਲਾ, ਮੈਂ ਇਹਨੂੰ ਸੁਕਾਵਾਂਗੀ ਪਹਿਲੇ। ਫਿਰ ਇਹਦੇ ਵਿੱਚ ਅੱਛੀ ਤਰ੍ਹਾਂ ਅਸੀਂ ਸਭ ਤੋਂ ਪਹਿਲੇ ਤੇਲ ਰਿਫਾਈਨਡ ਕੁਛ ਨਾ ਕੁਛ ਜ਼ਰੂਰ ਲਗਾਉਣਾ ਹੈ, ਠੀਕ ਹੈ ਜੀ। ਸਭ ਤੋਂ ਪਹਿਲੇ ਮੈਂ ਇਹਨੂੰ ਅੱਛੀ ਤਰ੍ਹਾਂ ਪੂੰਝਾਂਗੀ ਤਾਂ ਕਿ ਇਹਦੇ 'ਚ ਕੋਈ ਪਾਣੀ ਨਾ ਰਹਿ ਜਾਵੇ। ਪਾਣੀ ਨਹੀਂ ਹੋਣਾ ਚਾਹੀਦਾ ਤੁਹਾਡੇ ਬਰਤਨ ਵਿੱਚ, ਬਿਲਕੁਲ ਸੁੱਕਾ ਹੋਣਾ ਚਾਹੀਦਾ ਤੁਹਾਡਾ ਬਰਤਨ। ਠੀਕ ਹੈ ਜੀ। ਹੁਣ ਅਸੀਂ ਇੱਕ ਬਰਸ਼ ਦੀ ਸਹਾਇਤਾ ਦੇ ਨਾਲ ਸਾਰੇ ਪਾਸੇ ਇਹਨੂੰ ਤੇਲ ਦੇ ਨਾਲ ਲਗਾ ਦਾਂਗੇ, ਕਿਉਂਕਿ ਤੇਲ ਲਗਾਉਣ ਕਰਕੇ ਸਾਡਾ ਕੀ ਹੋਏਗਾ, ਢੋਕਲਾ ਜਿਹੜਾ ਸਾਡਾ ਚਿਪਕੇਗਾ ਨਹੀਂ। ਠੀਕ ਹੈ ਜੀ। ਜਿੱਥੇ ਤੱਕ ਤੁਹਾਡਾ ਜਾਣਾ ਉੱਥੇ ਤੱਕ ਤੁਸੀਂ ਇਹਨੂੰ ਅੱਛੀ ਤਰ੍ਹਾਂ ਚੋਪੜ ਦੇਣਾ। ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ। ਅਗਰ ਤੁਹਾਡੇ ਕੋਲ ਬਟਰ ਪੇਪਰ ਹੈਗਾ, ਤੁਸੀਂ ਉਹ ਲਗਾ ਦਿਓ, ਅਗਰ ਨਹੀਂ ਹੈ ਤੇ ਤੁਸੀਂ ਰਿਫਾਈਨਡ ਜਾਂ ਤੇਲ ਦੇ ਨਾਲ ਇਹਨੂੰ ਅੱਛੀ ਤਰ੍ਹਾਂ ਆਇਲ ਕਰ ਲਓ। ਠੀਕ ਹੈ ਜੀ। ਚਲੋ ਜੀ, ਸਾਡਾ ਬਰਤਨ ਵੀ ਤਿਆਰ ਹੋ ਗਿਆ। ਹੁਣ ਅਸੀਂ ਕੀ ਕਰਾਂਗੇ, ਸਟੀਮਰ ਵੱਲ ਜਾਵਾਂਗੇ ਕਿ ਦੇਖੀਏ ਸਾਡਾ ਸਟੀਮਰ ਅਗਰ ਤਿਆਰ ਹੋ ਗਿਆ ਤੇ ਅਸੀਂ ਨਾਲ ਹੀ ਇਨੋ ਤੇ ਅਸੀਂ ਬੇਕਿੰਗ ਸੋਡਾ ਪਾਉਣ ਲੱਗੇ। ਹੁਣ ਪਾਣੀ ਸਾਡਾ ਗਰਮ ਹੋ ਗਿਆ ਔਰ ਘੱਟ ਤੋਂ ਘੱਟ ਅਸੀਂ ਪੰਦਰਾਂ ਮਿੰਟ ਵਾਸਤੇ ਇਹਨੂੰ ਰੱਖਾਂਗੇ। ਬਰਤਨ ਨੂੰ ਸਾਈਡ ਤੇ ਕਰਕੇ ਹੁਣ ਅਸੀਂ ਇਨੋ ਤੇ ਬੇਕਿੰਗ ਸੋਡਾ ਪਾਵਾਂਗੇ। ਠੀਕ ਹੈ ਜੀ। ਅੱਧਾ ਚਮਚ ਮੈਂ ਪਾ ਰਹੀ ਹਾਂ ਬੇਕਿੰਗ ਸੋਡਾ ਔਰ ਨਾਲ ਹੀ ਮੈਂ ਪਾ ਰਹੀ ਹਾਂ ਇਨੋ। ਇਨੋ ਦਾ ਇੱਕ ਸੈਸ਼ੇ ਬਹੁਤ ਹੈ, ਕਿਉਂਕਿ ਅਗਰ ਤੁਹਾਡਾ ਜ਼ਿਆਦਾ ਢੋਕਲਾ ਤੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਥੋੜਾ ਜਿਹਾ ਉੱਪਰ ਪਾਣੀ ਪਾਵਾਂਗੇ। ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਐਕਟਿਵ ਹੋ ਜੇ ਔਰ ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਫਲਫੀ ਫਲਫੀ ਸਾਡਾ ਬਣ ਜਾਏਗਾ, ਫਿਰ ਅਸੀਂ ਇਹਨੂੰ ਉਹਦੇ ਚ ਪਾਣਾ ਬਰਤਨ ਵਿੱਚ। ਠੀਕ ਹੈ ਜੀ। ਇਹ ਦੇਖੋ ਜੀ, ਤੁਹਾਨੂੰ ਨਜ਼ਰ ਆ ਰਹੀਆਂ ਨੇ ਨਾ ਕਿਵੇਂ ਵਿੱਚ ਨਜ਼ਰ ਆ ਰਹੇ ਨੇ, ਜਾਲੀ ਪਹਿਲੀ ਬਣਨੀ ਸ਼ੁਰੂ ਹੋ ਗਈ ਹੈ।
ਅਜੇ ਇਹਨੇ ਆਪਣਾ ਕੰਮ ਕਰਨਾ, ਜਿਹੜਾ ਬੇਕਿੰਗ ਸੋਡਾ ਇਹਨੇ ਵੀ ਆਪਣਾ ਕੰਮ ਕਰਨਾ। ਮਿਕਸ ਹੋ ਗਿਆ ਹੁਣ ਅੱਛੀ ਤਰ੍ਹਾਂ। ਹੁਣ ਅਸੀਂ ਇਹਨੂੰ ਕੀ ਕਰਾਂਗੇ, ਬਰਤਨ ਦੇ ਵਿੱਚ ਨਾਲ ਹੀ ਫਟਾਫਟ ਇਹਨੂੰ ਬਰਤਨ 'ਚ ਪਲਟ ਦੇਵਾਂਗੇ, ਜਿਹੜੇ ਬਰਤਨ 'ਚ ਅਸੀਂ ਬਣਾਉਣਾ। ਠੀਕ ਹੈ ਜੀ। ਅਗਰ ਤੁਹਾਡਾ ਇੱਕ ਬਰਤਨ 'ਚ ਨਹੀਂ ਆਉਂਦਾ, ਤੁਸੀਂ ਦੋ ਤਿੰਨ ਕਟੋਰੀਆਂ ਵੀ ਭਰ ਕੇ ਰੱਖ ਸਕਦੇ ਹੋ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਇੱਕੋ ਬਰਤਨ 'ਚ ਨਹੀਂ ਆ ਰਿਹਾ ਤੇ ਅਸੀਂ ਉਹਦੇ 'ਚ ਹੀ ਪਾਣਾ ਵੇ। ਛੋਟੀਆਂ ਕਟੋਰੀਆਂ ਨਾਲ ਰੱਖ ਲਓ ਤਾਂ ਕਿ ਸਪੇਸ ਵੀ ਤੁਹਾਡੇ ਬਚੀ ਰਹੇ, ਤੁਹਾਡੇ ਕੋਲ ਸਪੇਸ ਵੀ ਮਿਲ ਜਾਏ ਤੁਹਾਨੂੰ ਤੇ ਤੁਸੀਂ ਆਪਣਾ ਪੂਰਾ ਕੰਮ ਵੀ ਕਰ ਲਓ। ਠੀਕ ਹੈ ਜੀ। ਇੱਕੋ ਵਾਰੀ ਤੁਹਾਡਾ ਸਾਰਾ ਢੋਕਲਾ ਤਿਆਰ ਹੋ ਜਾਵੇ, ਤੁਸੀਂ ਇਹ ਹੀ ਦੇਖਣਾ। ਫਿੰਗਰ ਦੀ ਸਹਾਇਤਾ ਨਾਲ ਵੀ ਕਰ ਸਕਦੇ ਹੋ ਅਗਰ ਤੁਹਾਡਾ ਜ਼ਿਆਦਾ ਚਿਪਕਿਆ ਹੋਇਆ, ਕਿਉਂਕਿ ਅਸੀਂ ਘੋਲ ਜ਼ਿਆਦਾ ਪਤਲਾ ਨਹੀਂ ਬਣਾਉਣਾ, ਘੋਲ ਸਾਡਾ ਠੀਕ ਹੀ ਨਾਰਮਲ ਹੀ ਹੋਵੇ। ਹੁਣ ਅਸੀਂ ਇਹਨੂੰ ਟੈਪ ਕਰ ਲਾਂਗੇ ਅੱਛੀ ਤਰ੍ਹਾਂ। ਟੈਪ ਕਰਨ ਨਾਲ ਇੱਕੋ ਜਿਹਾ ਹੋ ਜਾਂਦਾ। ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਲੈ ਜਾਂਗੇ ਇਹਨੂੰ ਸਟੀਮਰ ਦੇ ਕੋਲ। ਸਾਡਾ ਬਿਲਕੁਲ ਤਿਆਰ ਹੋਇਆ ਪਿਆ ਸਟੀਮਰ। ਇਹ ਦੇਖੋ ਜੀ, ਪਾਣੀ ਬੋਇਲ ਹੋ ਰਿਹਾ ਔਰ ਅਸੀਂ ਰੱਖ ਦਾਂਗੇ ਅੰਦਰ ਇਹਨੂੰ ਤੇ ਉੱਪਰੋਂ ਕਵਰ ਕਰ ਦਾਂਗੇ ਤੇ ਸਾਡਾ ਢੋਕਲਾ ਹੁਣ ਤਿਆਰ ਹੋ ਰਿਹਾ। ਠੀਕ ਹੈ ਜੀ। ਹੁਣ ਅਸੀਂ ਪੂਰੇ ਪੰਦਰਾਂ ਮਿੰਟ ਬਾਅਦ, ਬਾਰਾਂ ਮਿੰਟ ਬਾਅਦ, ਪੰਦਰਾਂ ਮਿੰਟ ਬਾਅਦ ਚੈੱਕ ਕਰਾਂਗੇ। ਅਸੀਂ ਬਾਅਦ ਚ ਮਿਲਦੇ ਆ ਪੰਦਰਾਂ ਮਿੰਟ ਬਾਅਦ ਤੁਹਾਨੂੰ। ਹਾਂਜੀ, ਢੋਕਲੇ ਵਕਤ ਤੁਸੀਂ ਬਿਲਕੁਲ ਸਿਮ ਤੇ ਸੇਕ ਰੱਖਣਾ ਤਾਂ ਕਿ ਸਾਡਾ ਅੰਦਰੋਂ ਕੱਚਾ ਨਾ ਰਹਿ ਜਾਵੇ। ਬਿਲਕੁਲ ਸਲੋ ਸਪੀਡ ਤੇ ਬਣਾਉਣਾ, ਜਿਵੇਂ ਮੈਂ ਮਨਚੂਰੀਅਨ ਤੁਹਾਨੂੰ ਬਣਾ ਕੇ ਦਿਖਾਇਆ ਸੀਗਾ, ਸੇਮ ਉਸ ਤਰ੍ਹਾਂ ਹੀ ਤੁਸੀਂ ਹਲਕੇ ਸੇਕ ਤੇ ਬਣਾਉਣਾ, ਕਿਉਂਕਿ ਸਾਡਾ ਇਹ ਮੋਟੀਵੇਸ਼ਨ ਹੁੰਦਾ ਕਿ ਅਸੀਂ ਬੱਚਿਆਂ ਨੂੰ ਹੈਲਦੀ ਖਾਣਾ ਦੇ ਕੇ ਤੇ ਉਹਨਾਂ ਨੂੰ ਤੰਦਰੁਸਤ ਰੱਖੀਏ। ਤੇ ਜੇ ਅਸੀਂ ਵਿੱਚੋਂ ਸਾਡਾ ਕੱਚਾ ਰਹਿ ਜਾਏਗਾ ਤੇ ਬੱਚਿਆਂ ਨੂੰ ਹਜ਼ਮ ਨਹੀਂ ਹੋਣਾ। ਬਿਲਕੁਲ ਹੀ ਸਲੋ ਸਪੀਡ ਤੇ ਬਣਾਉਣਾ। ਇਹ ਦੇਖ ਲਓ, ਮੈਂ ਬਿਲਕੁਲ ਸੇਕ ਘੱਟ ਰੱਖਿਆ ਹੈ ਔਰ ਤੁਹਾਨੂੰ ਨਜ਼ਰ ਵੀ ਨਹੀਂ ਆ ਰਹੀ ਗੈਸ, ਔਰ ਨੀਚੇ ਜਾ ਕੇ ਪਤਾ ਲੱਗ। ਇਹ ਦੇਖੋ ਜੀ, ਬਿਲਕੁਲ ਸਲੋ ਰੱਖਿਆ ਹੋਇਆ। ਠੀਕ ਹੈ ਜੀ। ਇਸ ਤਰ੍ਹਾਂ ਹੀ ਹਲਕੇ ਹਲਕੇ ਸੇਕ ਤੇ ਬਿਠਾਉਣਾ ਤਾਂ ਕਿ ਭਾਵੇਂ ਵੀਹ ਮਿੰਟ ਲੱਗ ਜਾਣ, ਵੀਹ ਤੇ ਪੱਚੀ ਮਿੰਟ ਲੱਗ ਜਾਣ, ਪਰ ਤੁਸੀਂ ਹਲਕੇ ਸੇਕ ਤੇ ਬਣਾਉਣਾ ਹੈ। ਠੀਕ ਹੈ ਜੀ। ਹਾਂਜੀ, ਸਾਡਾ ਸਪੰਚੀ ਸਪੰਚੀ ਦੇਖੋ ਢੋਕਲਾ ਬਿਲਕੁਲ ਤਿਆਰ ਹੋ ਗਿਆ। ਇਹ ਦੇਖੋ ਜੀ, ਇਹਨੇ ਸਾਈਡਾਂ ਵੀ ਛੱਡ ਦਿੱਤੀਆਂ ਨੇ, ਕਿਉਂਕਿ ਜਿਉਂ ਜਿਉਂ ਠੰਡਾ ਹੋਏਗਾ ਇਹਨੇ ਆਪਣੇ ਆਪ ਸਾਈਡਾਂ ਛੱਡ ਦੇਣੀਆਂ ਨੇ। ਇਹਨੂੰ ਗਰਮ ਗਰਮ ਬਿਲਕੁਲ ਹੀ ਨਿਕਾਲਣਾ। ਔਰ ਅਸੀਂ ਹੁਣ ਇਹਨੂੰ ਇੱਕ ਪਲੇਟ 'ਚ ਪਾਵਾਂਗੇ, ਉਸ ਤੋਂ ਪਹਿਲੇ ਅਸੀਂ ਇੱਕ ਤੜਕਾ ਲਗਾਵਾਂਗੇ। ਚਲੋ ਜੀ, ਹੁਣ ਤੜਕੇ ਵੱਲ ਚੱਲਦੇ ਹਾਂ। ਹਰੀਆਂ ਮਿਰਚਾਂ ਅਸੀਂ ਕੱਟ ਲਈਆਂ ਨੇ ਔਰ ਨਾਲ ਅਸੀਂ ਕੜੀ ਪੱਤਾ ਤਿਆਰ ਕਰ ਲਿਆ। ਹਰੀਆਂ ਮਿਰਚਾਂ ਦੇਖੋ ਲੰਮੀਆਂ ਲੰਮੀਆਂ ਕੱਟ ਲਈਆਂ ਨੇ, ਕੜੀ ਪੱਤਾ ਵੀ ਮੈਂ ਤਿਆਰ ਕਰ ਲਿਆ, ਧੋ ਕੇ ਇਹਨੂੰ ਸਾਫ਼ ਕਰ ਲਿਆ। ਔਰ ਅਸੀਂ ਹੁਣ ਲਗਾਵਾਂਗੇ ਤੜਕਾ। ਚਲੋ ਜੀ, ਹੁਣ ਤੜਕੇ ਵੱਲ ਚੱਲਦੇ ਹਾਂ। ਠੀਕ ਹੈ ਜੀ।
ਹਾਂਜੀ, ਅਸੀਂ ਗੈਸ ਔਨ ਕਰਨ ਲੱਗੇ ਹਾਂ। ਦੋ ਕੁ ਚਮਚ ਅਸੀਂ ਇਹਦੇ 'ਚ ਤੇਲ ਪਾਣਾ, ਰਿਫਾਈਨਡ ਪਾ ਲਓ, ਤੇਲ ਪਾ ਲਓ, ਦੋ ਚਮਚ ਪਾਣਾ, ਠੀਕ ਹੈ ਜੀ। ਚੀਨੀ ਪਾਣੀ ਅਸੀਂ ਦੋ ਚਮਚ ਇਹਦੇ 'ਚ ਸਭ ਤੋਂ ਪਹਿਲੇ, ਸੌਰੀ, ਪਹਿਲੇ ਅਸੀਂ ਪਾਵਾਂਗੇ ਰਾਈ। ਗਰਮ ਹੋ ਜਾਏ ਤੇਲ ਤੇ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਰਾਈ। ਤੇਲ ਅਜੇ ਗਰਮ ਹੋ ਰਿਹਾ, ਵੇਟ ਕਰਨੀ ਪਏਗੀ ਸਾਨੂੰ। ਜਦ ਤੱਕ ਸਾਡਾ ਢੋਕਲਾ ਠੰਡਾ ਹੁੰਦਾ ਪਿਆ, ਅਸੀਂ ਉਨੀ ਦੇਰ ਤੜਕਾ ਤਿਆਰ ਕਰ ਲੈਂਦੇ ਹਾਂ, ਠੀਕ ਹੈ ਜੀ। ਰਾਈ ਪਾਵਾਂਗੇ ਇੱਕ ਛੋਟਾ ਚਮਚ। ਕੜੀ ਪੱਤੇ ਨੂੰ ਅਸੀਂ ਅੱਛੀ ਤਰ੍ਹਾਂ ਧੋ ਕੇ ਛੋਟਾ ਕਰ ਲਿਆ, ਜ਼ਿਆਦਾ ਵੱਡੇ ਵੱਡੇ ਨਹੀਂ ਕਰਨੇ, ਬਿਲਕੁਲ ਸੀਮਤ ਰੱਖਣਾ ਸੇਕ। ਔਰ ਦੋਨੋਂ ਚੀਜ਼ਾਂ ਅਸੀਂ ਵਿੱਚ ਪਾ ਦੇਣੀਆਂ ਨੇ। ਔਰ ਤੜਕਾ ਲਾਉਂਦੇ ਵਕਤ ਬੜੇ ਧਿਆਨ ਨਾਲ ਲਗਾਉਣਾ, ਕਿਉਂਕਿ ਜਿਹੜਾ ਕੜੀ ਪੱਤਾ ਹੁੰਦਾ ਉਹਦੇ ਕਰਕੇ ਜ਼ਿਆਦਾ ਤੇਲ ਜਿਹੜਾ ਉੱਡਦਾ। ਮਿਰਚਾਂ ਨੂੰ ਵੀ ਅੱਛੀ ਤਰ੍ਹਾਂ ਵਿੱਚ ਹੀ ਫਰਾਈ ਕਰ ਲੈਣਾ। ਜਿਉਂ ਹੀ ਸਾਡੀਆਂ ਮਿਰਚਾਂ ਫਰਾਈ ਹੋ ਜਾਂਦੀਆਂ ਨੇ ਅੱਛੀ ਤਰ੍ਹਾਂ, ਤੇ ਅਸੀਂ ਪਾ ਦਾਂਗੇ ਇਹਦੇ ਵਿੱਚ ਪਾਣੀ। ਪਾਣੀ ਤੁਸੀਂ ਆਪਣੀ ਲੋੜ ਦੇ ਮੁਤਾਬਿਕ ਪਾਣਾ, ਜਿੰਨਾ ਤੁਹਾਨੂੰ ਚਾਹੀਦਾ, ਠੀਕ ਹੈ ਜੀ। ਪਾਣੀ ਦੇ ਨਾਲ ਇਹ ਕੀ ਹੁੰਦਾ, ਜ਼ਿਆਦਾ ਸਪੰਚੀ ਸਪੰਚੀ ਤੇ ਸੌਫਟ ਬਣਦਾ। ਔਰ ਦੋ ਚਮਚ ਅਸੀਂ ਪਾ ਦਾਂਗੇ ਵਿੱਚ ਚੀਨੀ ਦੇ। ਹਲਕਾ ਜਿਹਾ ਅਸੀਂ ਪਾਵਾਂਗੇ ਇਹਦੇ 'ਚ ਨਮਕ। ਹਾਂਜੀ, ਸਾਡਾ ਤੜਕਾ ਬਿਲਕੁਲ ਤਿਆਰ ਹੋ ਗਿਆ ਹੈ। ਦੇਖੋ, ਪਾਣੀ ਬੋਇਲ ਹੋ ਗਿਆ ਅੱਛੀ ਤਰ੍ਹਾਂ। ਹੁਣ ਅਸੀਂ ਇਹਨੂੰ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਹੁਣ ਅਸੀਂ ਚੱਲਾਂਗੇ ਢੋਕਲੇ ਵੱਲ। ਚਲੋ ਜੀ, ਸਟਾਰਟ ਕਰਦੇ ਹਾਂ ਢੋਕਲਾ ਨਿਕਾਲਣਾ। ਅਸੀਂ ਪਲੇਟ ਦੇਖੋ ਪਹਿਲੇ ਤਿਆਰ ਕੀਤੀ ਹੋਈ ਹੈ। ਜਿਹੜੇ ਡੋਂਗੇ 'ਚ ਤੁਸੀਂ ਪਾਣਾ ਉਹ ਬਾਅਦ ਵਿੱਚ ਪਾਣਾ, ਪਹਿਲੇ ਤੁਸੀਂ ਇੱਕ ਪਲੇਟ ਵਿੱਚ ਕੱਢ ਲਓ ਤਾਂ ਕਿ ਕੋਈ ਦਿੱਕਤ ਨਾ ਹੋਵੇ ਨਿਕਾਲਣ ਵਕਤ। ਉੱਪਰ ਥੱਪ ਥੱਪ ਕਰਨਾ ਤਾਂ ਕਿ ਸਾਡਾ ਢੋਕਲਾ ਆਰਾਮ ਨਾਲ ਨਿਕਲ ਜਾਵੇ, ਠੀਕ ਹੈ ਜੀ। ਇਹ ਦੇਖੋ ਜੀ, ਕਿੰਨਾ ਵਧੀਆ ਬਣਿਆ ਸਾਡਾ ਢੋਕਲਾ ਹੈ, ਦੇਖੋ, ਔਰ ਸਪੰਚੀ ਸਪੰਚੀ ਬਿਲਕੁਲ। ਹੁਣ ਅਸੀਂ ਇਹਦੇ ਪਹਿਲੇ ਪੀਸਿਸ ਕਰਾਂਗੇ। ਬਹੁਤ ਹੀ ਵਧੀਆ ਬਣਿਆ ਸਾਡਾ ਸਪੰਚੀ ਸਪੰਚੀ।
ਪੀਸ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਕਰ ਸਕਦੇ ਹੋ, ਵੱਡੇ ਛੋਟੇ। ਮੈਂ ਤੁਹਾਨੂੰ ਇੱਕ ਪੀਸ ਦਿਖਾਨੀ ਹਾਂ ਨਿਕਾਲ ਕੇ। ਬਹੁਤ ਹੀ ਮਜ਼ੇ ਵਾਲਾ ਬਣਿਆ। ਜਦੋਂ ਇਹਦੇ ਉੱਤੇ ਇਹ ਰਸ ਪੈ ਜਾਏਗਾ ਤੇ ਹੋਰ ਵੀ ਵਧੀਆ ਬਣ ਜਾਏਗਾ। ਪੀਸ ਤੁਸੀਂ ਆਪਣੀ ਮਰਜ਼ੀ ਮੁਤਾਬਿਕ ਕਰੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਇਹ ਦੇਖੋ, ਮੈਂ ਤੁਹਾਨੂੰ ਇੱਕ ਪੀਸ ਕੱਢ ਕੇ ਦਿਖਾਨੀ ਹਾਂ। ਇਹ ਦੇਖੋ ਜੀ, ਜਾਲੀ ਤੁਹਾਨੂੰ ਨਜ਼ਰ ਆ ਹੀ ਰਹੀ ਹੈ। ਦੇਖੋ ਕਿੰਨਾ ਵਧੀਆ ਢੋਕਲਾ ਬਣਿਆ ਔਰ ਬਿਲਕੁਲ ਸਪੰਚੀ ਸਪੰਚੀ ਬਣਿਆ, ਬਹੁਤ ਹੀ ਮਜ਼ੇ ਵਾਲਾ ਬਣਿਆ। ਤੁਸੀਂ ਇਹਨੂੰ ਜਿਹੜੇ ਡੋਂਗੇ 'ਚ ਪਾਣਾ ਉਹਦੇ 'ਚ ਪਾ ਕੇ ਤੇ ਨਾਲ ਹੀ ਤੁਸੀਂ ਉੱਪਰੋਂ ਰਸ ਪਾ ਦੇਣਾ ਜਿਹੜਾ ਤੁਸੀਂ ਬਣਾਇਆ ਤੜਕਾ। ਹੁਣ ਇਹਦੇ ਉੱਤੇ ਅਸੀਂ ਪਾਵਾਂਗੇ ਤੜਕਾ। ਕਿਉਂਕਿ ਇਹ ਤੜਕੇ ਦੇ ਨਾਲ ਹੀ ਮਜ਼ੇ ਵਾਲਾ ਬਣਦਾ ਤੇ ਹੋਰ ਵੀ ਸੌਫਟ ਹੋ ਜਾਂਦਾ, ਜਿਹੜਾ ਕਿ ਖਾਣ ਵਿੱਚ ਸਾਨੂੰ ਬਹੁਤ ਹੀ ਸਵਾਦ ਲੱਗਦਾ। ਇਹ ਦੇਖੋ ਜੀ, ਮੈਂ ਨੇੜੇ ਤੁਹਾਨੂੰ ਦਿਖਾਉਂਦੀ ਹਾਂ, ਕੈਮਰਾ ਨੇੜੇ ਕਰਕੇ। ਇਹ ਦੇਖੋ ਜੀ, ਢੋਕਲਾ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾ ਹੀ ਦਿੱਤਾ ਕਿ ਕਿੰਨਾ ਸਪੰਚੀ ਬਣਿਆ। ਦੇਖੋ ਕਿੰਨਾ ਜਾਲੀਦਾਰ ਔਰ ਕਿੰਨਾ ਸਪੰਚੀ ਬਣਿਆ। ਔਰ ਇਸੇ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਵਧੀਆ ਬਣੇਗਾ। ਔਰ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਜਿੰਨਾ ਮਰਜ਼ੀ ਤੜਕਾ ਲਗਾਓ, ਮਜ਼ੇ ਨਾਲ ਖਾਓ, ਇੰਜੋਏ ਕਰੋ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਬੱਚੇ ਬੜੇ ਖੁਸ਼ ਹੋ ਕੇ ਖਾਣਗੇ, ਬਾਜ਼ਾਰ ਨਾਲੋਂ ਵੀ ਵਧੀਆ ਬਣਦਾ ਔਰ ਹੈਲਦੀ ਬਣਦਾ। ਇਹ ਤਾਂ ਤੁਹਾਨੂੰ ਪਤਾ ਚੱਲ ਗਿਆ ਕਿ ਸਾਡੀਆਂ ਚੀਜ਼ਾਂ ਅਸੀਂ ਕਿਹੜੀਆਂ-ਕਿਹੜੀਆਂ ਪਾਈਆਂ ਨੇ, ਕੋਈ ਫਾਲਤੂ ਅਸੀਂ ਗੰਦ ਮੰਦ ਨਹੀਂ ਪਾਇਆ, ਕੋਈ ਬਾਜ਼ਾਰ ਦੀ ਚੀਜ਼ ਗਲਤ ਨਹੀਂ ਪਾਈ। ਔਰ ਇਸ ਤਰ੍ਹਾਂ ਜਦੋਂ ਅਸੀਂ ਬੱਚਿਆਂ ਨੂੰ ਹੈਲਦੀ ਫੂਡ ਦੇਣਾ ਤੇ ਬੱਚੇ ਵੀ ਤੰਦਰੁਸਤ ਰਹਿਣਗੇ ਔਰ ਖੁਸ਼ ਵੀ ਰਹਿਣਗੇ। ਠੀਕ ਹੈ ਜੀ, ਬੱਚੇ ਤੁਹਾਡੇ ਤੋਂ ਬਾਰ-ਬਾਰ ਡਿਮਾਂਡ ਕਰਨਗੇ। ਚਲੋ ਜੀ, ਓਕੇ ਜੀ।